ਇਸ ਸਥਾਨ ਤੇ baba farid ji ਨੇ ਖੂਹੀ ਬਣਵਾਈ ਸੀ। ਇੱਥੇ ਉਹ ਖੂਹੀ ਵੀ ਮੌਜੂਦ ਹੈ। ਤੁਹਾਡਾ ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤਾਂ ਪਿਛਲੀ ਵੀਡੀਓ 'ਚ ਮੈਂ ਗੁਰਦੁਆਰਾ ਜੰਡ ਸਾਹਿਬ ਕਵਰ ਕੀਤਾ ਸੀ। ਗੁਰਦੁਆਰਾ ਜੰਡ ਸਾਹਿਬ ਤੋਂ ਮੈਨੂੰ ਪਤਾ ਲੱਗ ਗਿਆ ਕਿ ਪਿੰਡ ਤਿੰਮੋਵਾਲ ਵਿੱਚ baba farid ji ਦਾ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਪੁਰਾਤਨ ਖੂਹੀ ਵੀ ਮੌਜੂਦ ਹੈ। ਤਾਂ ਫਿਰ ਮੈਂ ਤੁਰ ਪੈਂਦਾ ਪਿੰਡ ਤਿੰਮੋਵਾਲ ਨੂੰ। ਤਿੰਮੋਵਾਲ ਪਿੰਡ ਵਿੱਚ ਘੁੰਮਦਾ ਆਇਆ ਤੇ ਲੋਕਾਂ ਤੋਂ ਪੁੱਛਦਾ ਆਇਆ, ਮੈਂ ਪਹੁੰਚ ਜਾਂਦਾ ਇਸ ਕੱਚੇ ਰਸਤੇ ਤੇ ਜੋ ਸਿੱਧਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਆ। ਥੋੜ੍ਹਾ ਟਾਈਮ ਚੱਲਦਾ ਤਾਂ ਦੂਰੋਂ ਨਿਸ਼ਾਨ ਸਾਹਿਬ ਦਿਖਣ ਲੱਗ ਜਾਂਦਾ ਹੈ। ਤਾਂ ਫਿਰ ਮੈਨੂੰ ਹੌਸਲਾ ਹੁੰਦਾ ਕਿ ਮੈਂ ਪਹੁੰਚ ਗਿਆ ਹਾਂ, ਕਿਉਂਕਿ ਪਿੰਡ ਤੋਂ ਤਾਂ ਮੈਂ ਕਾਫੀ ਦੂਰ ਆ ਗਿਆ ਸੀ। ਫਿਰ ਛੋਟੀ ਜਿਹੀ ਪਹਾੜੀ ਦਾ ਰਸਤਾ ਚੜ੍ਹ ਕੇ ਤੇ ਮੈਂ ਪਹੁੰਚ ਜਾਂਦਾ ਗੁਰਦੁਆਰਾ ਸਾਹਿਬ। ਪਹੁੰਚ ਕੇ ਪਹਿਲਾਂ ਮੈਨੂੰ ਹੁੰਦੇ ਨੇ ਪੁਰਾਤਨ ਖੂਹੀ ਦੇ ਦਰਸ਼ਨ। ਫਿਰ ਮੈਂ ਜਾਂਦਾ ਗੁਰਦੁਆਰਾ ਸਾਹਿਬ ਦੇ ਅੰਦਰ। ਬਾਬਾ ਜੀ ਦੇ ਦਰਸ਼ਨ ਕਰਕੇ ਤੇ ਮੈਂ ਬੈਠਦਾ ਤਾਂ ਮੈਨੂੰ ਪਤਾ ਲੱਗਦਾ baba farid ji ਦੇ ਭੋਰਾ ਸਾਹਿਬ ਦਾ, ਜੋ ਕਿ ਥੋੜ੍ਹਾ ਥੱਲੇ ਬਣਿਆ ਹੋਇਆ ਹੈ। ਫਿਰ ਮੈਂ ਥੱਲੇ ਜਾ ਕੇ ਤੇ ਭੋਰਾ ਸਾਹਿਬ ਦੇ ਦਰਸ਼ਨ ਕਰਦਾ। ਫਿਰ ਮੈਂ ਬਾਹਰ ਆ ਕੇ ਪੜ੍ਹਿਆ ਇਤਿਹਾਸ ਤਾਂ ਮੈਨੂੰ ਪਤਾ ਲੱਗਾ ਕਿ ਇਹ ਸਥਾਨ ਪਿੰਡ ਧਾੜਲ ਤਲਾਵਾਂ ਤੇ ਤਿੰਮੋਵਾਲ ਦੀ ਹੱਦ ਤੇ ਸਥਿਤ ਹੈ। ਫਿਰ ਸਾਰਾ ਇਤਿਹਾਸ ਪੜ੍ਹਿਆ ਤਾਂ ਮੈਨੂੰ ਪਤਾ ਲੱਗਾ ਕਿ ਇਹ ਕੱਚਾ ਰਸਤਾ ਲਾਹੌਰ ਤੋਂ ਦਿੱਲੀ ਜਾਂਦਾ ਸੀ। baba farid ji ਇਸ ਸਥਾਨ ਤੇ ਰੱਬ ਦੀ ਬੰਦਗੀ ਕਰਦੇ ਸਨ। ਇੱਕ ਵਾਰ ਕੁਝ ਵਪਾਰੀ ਊਠਾਂ ਤੇ ਸ਼ੱਕਰ ਲੱਦ ਕੇ ਮੰਡੀ ਵੇਚਣ ਜਾ ਰਹੇ ਸਨ। ਬਾਬਾ ਜੀ ਨੇ ਪੁੱਛਿਆ ਕਿ ਕੀ ਲੈ ਕੇ ਜਾ ਰਹੇ ਹੋ? ਉਹਨਾਂ ਵਿੱਚੋਂ ਇੱਕ ਨੇ ਕਿਹਾ ਕਿ ਸਵਾਹ ਲੈ ਕੇ ਜਾ ਰਹੇ ਹਾਂ। ਜਦ ਉਹ ਮੰਡੀ ਪਹੁੰਚੇ ਤਾਂ ਸ਼ੱਕਰ ਸਵਾਹ ਬਣ ਗਈ। ਉਹ ਬਹੁਤ ਪਰੇਸ਼ਾਨ ਹੋਏ ਕਿ ਇਹ ਕਿਵੇਂ ਹੋ ਗਿਆ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਅਰਦਾਸ ਕੀਤੀ ਤੇ ਮੁਆਫੀ ਮੰਗੀ ਕਿ ਉਹਨਾਂ ਦੀ ਸ਼ੱਕਰ ਵਾਪਸ ਆ ਜਾਵੇ ਤਾਂ ਉਹ ਆਪਣੀ ਭੇਟਾ ਬਾਬਾ ਜੀ ਦੇ ਹਾਜ਼ਰ ਦੇਣਗੇ ਤੇ ਸੇਵਾ ਕਰਨਗੇ। ਉਹਨਾਂ ਦੀ ਅਰਦਾਸ ਪ੍ਰਵਾਨ ਹੋਈ ਤੇ ਸ਼ੱਕਰ ਚੰਗੇ ਮੁਨਾਫੇ ਤੇ ਵਿਕੀ। ਵਪਾਰੀ ਆਣ ਕੇ ਬਾਬਾ ਜੀ ਦੇ ਪੈਰੀਂ ਪੈ ਗਏ ਤੇ ਮੁਆਫੀ ਮੰਗੀ। ਉਹਨਾਂ ਦਸਵੰਧ ਭੇਟਾ ਬਾਬਾ ਜੀ ਨੂੰ ਦਿੱਤੀ। ਬਾਬਾ ਜੀ ਨੇ ਉਹਨਾਂ ਪੈਸਿਆਂ ਦੀ ਇਹ ਖੂਹੀ ਬਣਵਾਈ, ਜਿਸ ਨਾਲ ਮੁਸਾਫਰਾਂ ਅਤੇ ਨਗਰ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਇਹ ਉਹੀ ਖੂਹੀ ਹੈ। ਹਜ਼ਾਰਾਂ ਲੋਕ ਗੁਰੂ ਘਰ ਦੇ ਦਰਸ਼ਨਾਂ ਨੂੰ ਆਉਂਦੇ ਹਨ ਅਤੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਹਨ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਮੈਂ ਤੁਰ ਪੈਂਦਾ ਆਪਣੀ ਨਵੀਂ ਡੈਸਟੀਨੇਸ਼ਨ ਤੇ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਨਾਲ। ਧੰਨਵਾਦ।